ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਦੋ ਸੰਧੂ ਕਲੋਨੀ ਮੀਰਾਕੋਟ ਰੋਡ ਵਿਖੇ ਸਰਸਵਤੀ ਮਾਤਾ ਦੀ ਪੂਜਾ ਉਸਤਵ ਅਤੇ ਬਸੰਤ ਪੰਚਮੀ ਪੂਜਾ ਉਸਤਵ ਨੀਰਜ ਕੁਮਾਰ ਅਤੇ ਪੱਪੂ ਯਾਦਵ ਦੀ ਅਗਵਾਈ ਹੇਠ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਸਮਾਗਮ ਵਿੱਚ ਆਮ ਆਦਮੀ ਪਾਰਟੀ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਉਚੇਚੇ ਤੌਰ ਤੇ ਸਮਾਗਮ ਵਿੱਚ ਪੁੱਜੇ ਅਤੇ ਉਹਨਾਂ ਨੇ ਮਾਂ ਦਾ ਅਸ਼ੀਰਵਾਦ ਲਿਆ ਅਤੇ ਸਮੂਹ ਦੇਸ਼ ਵਾਸੀਆਂ ਨੂੰ ਬਸੰਤ ਪੰਚਮੀ ਉਤਸਵ ਦੀ ਵਧਾਈਆਂ ਵੀ ਦਿੱਤੀਆਂ। ਇਸ ਮੌਕੇ ਕਿਸ਼ੋਰ ਕਿਨਾਰਾ, ਸੰਜੇ ਕੁਮਾਰ, ਪੰਕਜ ਕੁਮਾਰ, ਪੱਪੂ ਕੁਮਾਰ, ਮਨੋਜ ਕੁਮਾਰ ਅਤੇ ਮਾਤਾ ਜੀ ਦੇ ਭਗਤ ਹਾਜ਼ਰ ਸਨ।
डॉक्टर साहब को पहले सबसे पहले तो बहुत बहुत धन्यवाद जो यहाँ पर आए और हमारे बसंत पंचमी में हम लोग जो है बिहार के लोग और यूपी के लोग ज़्यादातर सरस्वती पूजा पर करते हैं और उनकी मूर्ति स्थापना करते हैं, उनकी पूजा हुआ था और डॉक्टर साहब के आगमन से हम लोग का जो कार्यक्रम है उसमें अ, उसको और अच्छा से करने का हम लोग का मोटिवेशन मिला।
आपकी संगत जो आपके भाई बहन, कितना आज उन्होंने साथ दिया आपका आज के कार्यक्रम?
जितने भी हमारे सग, सगी संबंधी हैं, दोस्त हैं, प्रेमी हैं, वो सारे लोग साथ दिए हमारे पूजा में और ये पूजा सबका है और ये विद्या के विद्या की देवी हैं, ज्ञान की देवी हैं, बुद्धि की देवी हैं और इनकी पूजा के बाद ही हम सबको शिक्षा मिलेगी।
ਬਸੰਤ ਪੰਚਮੀ ਤੇ ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦਾ ਅੱਜ ਆਗਮਨ ਪੁਰਬ ਹੈ ਔਰ ਜਿਹੜੇ ਸਾਡੇ ਬਿਹਾਰ ਤੋਂ, ਯੂਪੀ ਤੋਂ, ਸਾਰੇ ਦੇਸ਼ ਦੇ ਵਿੱਚ ਇਹਨਾਂ ਦਾ ਜਿਹੜਾ ਆਗਮਨ ਪੁਰਬ ਮਨਾਇਆ ਜਾਂਦਾ ਹੈ ਔਰ ਅੱਜ ਅੱਜ ਸਾਰੇ ਸਮਾਜ ਨੂੰ, ਸਾਰੇ ਦੇਸ਼ ਨੂੰ ਇਹਨਾਂ ਦੇ ਜਨਮ ਦਿਨ ਦੀ ਸਾ ਲੱਖ ਲੱਖ ਵਧਾਈ ਹੋਵੇ। ਔਰ ਜਿਹੜਾ ਵਿੱਦਿਆ ਪ੍ਰਸਾਰ ਜਿਹੜਾ ਹੋ ਰਿਹਾ, ਸੰਗੀਤ, ਜਿਹੜੀ ਸੰਗੀਤ ਦੀ ਦੇਵੀ ਹੈ ਔਰ ਸੰਗੀਤ ਔਰ ਜਿਹੜੀ ਦੇਵੀ ਹੈ, ਇਸ ਨੇ ਸਾਰੇ ਸੰਗੀਤ ਨੂੰ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਜਿਹੜਾ ਭਾਰਤੀ ਸੰਗੀਤ ਹੈ ਉਹ ਸਰਸਵਤੀ ਦੇਵੀ ਦੀ ਦੇਣ ਹੈ ਔਰ ਸਾਰੇ ਦੇਸ਼ ਦੇ ਵਿੱਚ ਜਿਹੜਾ ਉਹ ਸੰਗੀਤ ਨੂੰ ਜਿਹੜੀ ਮਾਨਤਾ ਪ੍ਰਾਪਤ ਹੈ ਔਰ ਜਿਹੜਾ ਇਹ ਦਿਨ ਹੈ ਉਹ ਸਭ ਤੋਂ ਵੱਡਾ ਭਾਗਾਂ ਵਾ ਔਰ ਜਿਹੜੇ ਅਸੀਂ ਸਾਰਿਆਂ ਨੂੰ ਇਸ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਹਾਂ।